ਕਿੱਦਾਂ? ਸਤਿ ਸ੍ਰੀ ਅਕਾਲ, ਠੀਕ ਆ?
ਹਾਂ, ਠੀਕ ਆ ਪੁੱਤ, ਤੂੰ ਦੱਸ।
ਹਾਂ, ਠੀਕ ਆ ਮੈਂ ਵੀ।
ਚੱਲ ਵਧੀਆ, ਰੋਗ ਕੱਟਿਆ ਗਿਆ ਸਾਰੀ ਉਮਰ ਦਾ, ਹਾਂ।
ਠੀਕ ਆ।
ਹਾਂ, ਕੀ ਹਾਲ ਆ? ਹਾਂ, ਠੀਕ ਆ, ਠੀਕ ਆ।
ਠੀਕ ਆ, ਬਸ ਵਧੀਆ।
ਫੁੱਲ ਦੇਖ ਕਿੰਨੇ ਸੋਹਣੇ ਲੱਗੇ ਆ ਉਹਨੂੰ। ਹਾਂ। ਉਹਨੂੰ ਵੀ ਕਿੰਨੇ ਸੋਹਣੇ ਲੱਗੇ ਆ, ਉਹਦੇ ਨੀਲੇ ਨੀਲੇ ਓਏ।
ਐਪਲ ਖਾਇਆ ਸੀ, ਔਰੇਂਜ ਖਾਇਆ ਸੀ। ਹਾਂ। ਪਪੀਤਾ ਖਾਇਆ ਸੀ। ਤੁਸੀਂ ਕੀ ਖਾਂਦੇ ਆ?
ਤੂੰ ਕੀ ਖਾਣਾ? ਇਹ ਕੀ ਖਾਧਾ ਓਏ?
ਅਰੇ ਮੰਮਾ ਤੇਰੇ ਨਾਲ ਗੁੱਸੇ ਆ, ਤੂੰ ਜੂੜਾ ਨਹੀਂ ਬਣਾਇਆ। ਮੰਮਾ ਗੁੱਸੇ ਆ ਤੇਰੇ ਨਾਲ।
ਓਕੇ ਲਾ ਬਾਬਾ।
ਹਾਂ, ਲਾ ਦੇ।
ਉਹ ਲੋ ਤਿੱਦੀ ਤੋਤੀ ਦੀ, ਤੋਤੀ ਦੀ।
ਸੋਹਣਾ ਝੱਗਾ ਪਾ ਲਾ ਥੱਲੇ।
ਚੱਲ ਤੇਰੇ ਝੱਗਾ ਪਾਵਾਂ ਸੋਹਣਾ ਯਾਰ।
ਇੱਥੇ ਪਿਆ ਹੋਇਆ ਇੱਥੇ।
ਬਾਥ ਦੇਈਏ।
ਕਿੱਦਾਂ? ਸਤਿ ਸ੍ਰੀ ਅਕਾਲ, ਠੀਕ ਆ?
ਹਾਂ ਹਾਂ।
ਠੀਕ ਆ ਮੈਂ ਕਿਹਾ।
ਮੈਨੂੰ ਫੜਾ ਮੈਂ ਇੱਧਰੋਂ।
ਹਾਂ ਹਾਂ, ਠੀਕ ਆ ਪੁੱਤ, ਤੂੰ ਦੱਸ।
ਹਾਂ, ਠੀਕ ਆ ਮੈਂ ਵੀ।
ਵਧੀਆ, ਆਪਰੇਸ਼ਨ ਵਧੀਆ ਹੋ ਗਿਆ?
ਹਾਂ, ਠੀਕ ਹੋ ਗਿਆ।
ਚੱਲ ਵਧੀਆ, ਰੋਗ ਕੱਟਿਆ ਗਿਆ ਸਾਰੀ ਉਮਰ ਦਾ, ਹਾਂ। ਮੈਨੂੰ ਤਾਂ ਤੇਰੇ ਆ ਰੋਗ ਦੀ ਟੈਨਸ਼ਨ ਵਾਹਲੀ ਸੀ। ਮੈਨੂੰ ਤਾਂ ਇਹਦੀ ਵੀ ਵਾਹਲੀ ਟੈਨਸ਼ਨ ਸੀ ਤੇਰੇ ਰੋਗ ਦੀ। ਹੁਣ ਜ਼ਿੰਦਗੀ ਵੱਧ ਗਈ।
ਹੋਰ ਡੈਡੀ ਕਿੱਦਾਂ?
ਰੋਗ ਤਾਂ ਆ ਡੈਡੀ ਵੀ ਆ ਬੈਠਾ ਤੇ ਆ ਡੈਡੀ ਵੀ।
ਡੈਡੀ ਤਾਂ ਸੁੱਤਾ ਪਿਆ ਲੱਗਦਾ ਮੈਨੂੰ।
ਹਾਂ, ਤੇ ਉਦੋਂ ਤੂੰ ਸੁੱਤੀ ਪਈ ਸੀ।
ਉਹ ਮੈਨੂੰ ਆਪ ਨੀ ਸੁਰਤ ਜਿਹੀ ਸੀਗੀ, ਉਹ ਦੋ ਗੋਲੀਆਂ ਅੱਜ ਡਬਲ ਡੋਜ਼ ਲੈ ਲਈਆਂ, ਉਹ ਨੀਂਦ ਹੀ ਆਈ ਗਈ।
ਪਤਾ ਨਹੀਂ, ਮੈਂ ਤਾਂ ਆਪ ਜੇ ਸਵੇਰੇ ਗੋਲੀ ਲੈ ਲੈਣੀ ਨਾ ਜ਼ੁਕਾਮ ਵਾਲੀ, ਪਰ ਸਾਨੂੰ ਤਾਂ ਮੇਰੇ ਬਹੁਤ ਆਰਾਮ ਆ।
ਹੂੰ, ਫੜ ਲਾ
ਨੀਂਦ ਵਾਹਲੀ ਚੜ੍ਹਦੀ, ਮੈਂ ਤਾਂ ਸਵੇਰੇ ਉੱਠਦੀ ਨਹੀਂ।
ਹਾਂ।
ਮੈਂ ਤਾਂ ਬਸ ਗੇੜਾ ਦੇ ਕੇ, ਸੈਰ ਕਰਕੇ ਆ ਕੇ ਪੈ ਜਾਂਦੀ ਆ ਫਿਰ।
ਆਈਂ ਮੇਰੇ ਹੁੰਦਾ, ਉਹ ਬਲੱਡ ਵਾਲੀ ਵੀ ਲੈਣੀ ਪੈਂਦੀ ਨਾ।
5 ਵਜੇ ਜਾਂਦੀ ਹੁੰਨੀ ਆ। 6 ਵਜੇ ਆ ਕੇ ਮੱਥਾ ਟੇਕ ਕੇ ਗੁਰਦੁਆਰੇ, ਫੇਰ ਆ ਕੇ ਸਾਰਾ ਕੰਮ ਕਰਦੀ ਆਂ। ਫੇਰ ਕਰਦੀ ਆ।
ਹੋਰ ਸੇ
ਉੱਠਿਆ ਨਹੀਂ ਜਾਂਦਾ ਫਿਰ ਮੈਂ ਤਾਂ। ਇਹ ਫਿਰ 8 ਵਜੇ ਕਹੂਗਾ ਰੋਟੀ ਲਾਹ ਉੱਠ ਕੇ ਹੁਣ। ਫਿਰ 8
ਫਰੂਟ ਖਾ ਲਾ।
ਸਿਓ ਖਾ ਲਾ ਮੰਮੀ।
ਹੈਂ?
ਸਿਓ ਖਾ ਲਾ, ਫਰੂਟ।
ਹਾਂ।
ਫਰੂਟ ਖਾ ਲੋ।
ਫਰੂਟ।
ਹੈ?
ਤੇਰਾ ਪਿਓ ਹਿੱਲਿਆ। ਲੀਚੀ ਦਾ ਜੂਸ ਲੈ ਕੇ ਆਉਣਾ।
ਹਾਂ, ਕੌਣ ਕਹਿੰਦਾ?
ਆ ਮਾਝਾ ਜਿਹਾ ਰੋਜ਼ ਹੀ ਚੱਕ ਲਿਆਉਂਦਾ, ਮਾਝੇ ਦੀ ਬੋਤਲ ਚ ਰੋਜ਼ ਹੀ ਚੱਕ ਲਿਆਉਂਦਾ।
ਹਾਂ।
ਮਾਜ਼ਾ ਹੀ ਮਾਜ਼ਾ ਪੀ ਜਾਂਦਾ।
ਹੂੰ।
ਉਦਣ ਦਾ ਕੋਕ ਲਿਆ ਕੇ ਬੋਤਲ ਰੱਖੀ ਪਈ।
ਉਹ ਸ਼ੂਗਰ ਨਾ ਕਰਾ ਲਿਓ।
ਮਾਜ਼ੇ ਨਾਲ।
ਮੈਂ ਤਾਂ ਨਹੀਂ ਪੀਂਦੀ ਗੀ, ਮੈਂ ਨਹੀਂ ਪੀਂਦੀ ਮਾਜ਼ਾ ਮੂਜਾ ਕੋਈ ਵੀ।
ਹਾਂ, ਮੁੱਕਰ ਇੱਕ ਤਾਂ ਮੁੱਕਰਨ ਲੱਗੀ ਮਿੰਟ ਲਾਉਂਦੀ ਆ ਤੂੰ। ਪੀਨੀ ਤਾਂ ਤੂੰ ਵੀ ਹੋਏਂਗੀ।
ਨਹੀਂ, ਨਹੀਂ, ਮੈਂ ਤਾਂ ਇੱਧਰ ਜਿਹੜਾ ਬਾਹਲਾ ਗੂੜ੍ਹਾ ਜਿਹਾ ਗਾੜ੍ਹਾ ਜਿਹਾ ਬਣਾ ਦਿੰਦੇ, ਮੈਂ ਤਾਂ ਇੱਧਰ ਹੀ ਇੰਗਲੈਂਡ 'ਚ ਹੀ ਪੀਂਦੀ ਹੁੰਦੀ ਸੀ ਉਹ।
ਸਮੂਦੀ।
ਇੱਧਰ ਤਾਂ ਆਪਣੇ ਤਾਂ ਬਣਾਉਂਦੇ ਹੀ ਨਹੀਂ ਉੱਥੇ ਜਾ ਕੇ।
ਸਮੂਦੀ?
ਅੰਬ ਦਾ।
ਇਹ ਅੰਬ ਵਾਲੀ ਲੱਸੀ ਕਹਿੰਦੀ ਆ। ਅੱਛਾ, ਉੱਥੋਂ ਮਿਲਦੀ ਹੁੰਦੀ ਸੀ ਜਿਹੜੀ। ਠੀਕ ਆ।
ਬਾਹਲੀ ਸਵਾਦ ਹੁੰਦੀ ਆ, ਆਪਣੇ ਤਾਂ ਕੋਈ ਬਣਾਉਂਦਾ ਹੀ ਨਹੀਂ ਉਹੋ ਜਿਹਾ।
ਤੂੰ ਕਿ ਆ ਜਾ, ਪਿਲਾ ਦਿੰਦੇ।
ਬਣਾਉਂਦਾ।
ਆ ਜਾ ਫਿਰ ਇੱਥੇ, ਤੈਨੂੰ ਤਾਂ ਹੀ ਤਾਂ ਕਹਿੰਦੇ ਸੀ ਨਾਲ ਹੀ ਚੱਲ।
ਇੱਧਰ ਤਾਂ ਉਹ ਕੱਚੀ ਲੱਸੀ ਜਿਹੀ ਬਣਾ ਕੇ ਫੜਾ ਦਿੰਦੇ ਆ, ਪਾਣੀ ਜਿਹਾ ਉਹੀ।
ਫਿਰ ਇੱਧਰ ਤਾਂ ਹੁਣ ਇਹੋ ਜਿਹਾ ਕੁਛ ਹੀ ਦੇਣਾ ਇਹਨਾਂ ਨੇ। ਪੰਜਾਹਾਂ 'ਚ ਤਾਂ ਹੁਣ ਇਹੋ ਜਿਹਾ ਕੁਛ ਹੀ ਦੇਣਾ ਇਹਨਾਂ ਨੇ ਵੀ।
ਨਹੀਂ, ਮੈਂ ਤਾਂ ਤੇਰੇ ਪਿਓ ਨੂੰ ਕਿਹਾ, ਮੈਂ ਕਿਹਾ ਅੰਬ ਲੈ ਕੇ ਘਰੇ ਬਣਾ ਲਵੇ ਚੁੱਪ ਕਰਕੇ।
ਆਹੋ, ਅੰਬ ਲੈ ਕੇ ਘਰੇ ਬਣਾ ਲਓ, ਸਹੀ ਗੱਲ ਆ।
ਹੋਰ ਉਹ 'ਚ ਮਿੱਠਾ ਨਾ ਪਾਵੋ।
ਮਿਕਸੀ ਹੈਗੀ ਆ, ਜੂਸਰ ਤੁਹਾਡੇ ਕੋਲ ਤਾਂ।
ਸਹੀ ਗੱਲ ਆ, ਤੁਹਾਡੇ ਕੋਲ ਸਾਰਾ ਕੁਝ ਤਾਂ ਹੈਗਾ ਵਾ।
ਹਾਂ।
ਮਿਕਸੀ 'ਚ ਦੋ ਅੰਬ।
ਅਜੇ ਪਰ ਅੰਬ ਨਹੀਂ ਵਧੀਆ ਆਉਂਦੇ ਨਾ, ਹਜੇ ਸਟੋਰਾਂ ਦੇ ਅੰਬ ਆਉਂਦੇ ਆ।
ਸਹੀ ਗੱਲ ਆ।
ਹਜੇ ਨਹੀਂ ਅੰਬ ਉਂਬ ਆਉਂਦੇ ਵਧੀਆ।
ਅੰਬ ਬਸ ਲੱਗ ਜਾਣਗੇ ਹੁਣ, ਅਗਲੇ ਮਹੀਨੇ ਆਉਣ ਲੱਗਣਗੇ ਅੰਬ ਤਾਂ ਵਧੀਆ, ਅਗਲੇ ਮਹੀਨੇ।
ਹਾੜ ਚ ਆਉਂਦੇ ਆ ਅੰਬ ਤਾਂ ਵਧੀਆ।
ਹਾਂ, ਹੋਰ?
ਮਾਮਾ ਕਹਿੰਦਾ 20 ਕਿਲੋ, ਤੇਰਾ ਮਾਮਾ ਕਹਿੰਦਾ 20 ਕਿਲੋ ਅਚਾਰ ਪਾ ਦੇ, ਦੂਜਾ ਆਂਦਾ ਸੀ ਅਰਸ਼ਾ।
ਹਾਂ।
ਕਹਿੰਦਾ ਭੂਆ ਤੋਂ ਅਚਾਰ ਪਵਾ ਕੇ ਲਿਆਈਂ।
ਹਾਂ, ਅੰਬ ਦਾ ਅਚਾਰ ਹੈ।
ਆਹੋ। 20 ਕਿਲੋ, ਮੈਂ 20 ਕਿਲੋ ਲੈ ਜਾਏਗਾ?
ਲੈ ਜਾਣਗੇ, ਲੈ ਜਾਣਗੇ।
ਇੱਕ ਟੈਚੀ ਫਿਰ ਤੇਰੇ ਅਚਾਰ ਦਾ ਹੀ ਜਾਊ ਉਹਨਾਂ ਦਾ।
ਹੋਰ ਉਧਰੋਂ ਵੀ ਭਾਂਡੇ ਭੂੰਡੇ ਲੈ ਜਾ ਵੱਢ ਕੇ, ਭਾਂਡੇ ਤਾਂ ਇੱਧਰ ਇੰਨੇ ਸਸਤੇ ਆ।
ਭਾਂਡੇ ਇੱਥੇ
ਭਾਂਡਿਆਂ ਨੇ ਭਰਤੇ ਆ।
ਭਾਂਡੇ ਬਹੁਤ ਮਹਿੰਗੇ ਆ ਇੱਥੇ।
ਸੋਹਣੇ ਹੁੰਦੇ ਆ ਉਹ।
ਬਹੁਤ।
ਹਾਂ।
ਇੰਨੇ ਮਹਿੰਗੇ।
ਮਹਿੰਗੇ ਕਿ ਤੂੰ ਕਿ ਮੈਨੂੰ ਤਾਂ ਆਪ ਲੈ ਕੇ ਆਈ ਆ।
ਭੂਆ ਭੈਣੇ ਮੇਰੇ ਟੈਚੀ ਭਰਤੇ ਨੇ।
ਆ ਭੈਣੇ ਤਾਂ ਆਪ ਲੈ ਕੇ ਆਈ ਆ ਭਾਂਡੇ।
ਵਧੀਆ ਹੁੰਦੇ ਆ।
ਇੱਧਰੋਂ ਆਪਣੇ ਇੰਡੀਆ ਤੋਂ ਹੀ?
ਨਹੀਂ ਨਹੀਂ, ਇੱਥੋਂ ਲੈ ਕੇ ਗਈ ਸੀ।
ਅੱਛਾ, ਇੱਥੋਂ ਉਧਰ ਨੂੰ। ਅੱਛਾ, ਮਾਮੀ ਨੇ ਉਧਰੋਂ ਭੇਜੇ ਆ ਇੱਧਰ ਨੂੰ।
ਉਹ ਕੋਠੀ ਲਈ ਭੇਜੇ ਹੋਣੇ ਆ।
ਉਹ ਠੀਕ ਆ, ਉਹ ਫਿਰ ਨਵੀਂ ਕੋਠੀ 'ਚ ਰੱਖਣਗੇ ਹੁਣ।
ਆਹੋ। ਮੈਂ ਆਖਿਆ ਵੀ ਬਦਾਮ ਬਦੂਮ ਨਹੀਂ ਲਿਆਇਆ।
ਹਾਂ, ਕਰ ਜਾ।
ਬਦਾਮ ਕਿੱਥੋਂ ਪਾਉਂਦਾ? ਕਿੱਥੇ ਪਾਉਂਦਾ ਗਾ? ਮੈਂ ਕਿਹਾ ਅਰਸ਼ਾ ਤਾਂ ਸੇਵਕ ਤਾਂ ਅੱਗੇ ਨਹੀਂ ਖਹਿੜਾ ਛੱਡਦਾ ਮੇਰਾ। ਉਹ ਗੱਲ ਨਾ ਕਹਿ ਦੂ, ਭੂਆ ਘੜੀ, ਭੂਆ ਘੜੀ, ਲੈ। ਮੈਂ ਹੁਣ ਅੱਲ ਪਾ ਲਈ ਹੁਣ ਤੇਰੇ ਮਗਰ, ਮੈਨੂੰ ਨਹੀਂ ਪਤਾ ਗਾ, ਤੇਰੇ ਮਗਰ ਅੱਲ ਪਾ ਲਈ, ਉਹ ਤਾਂ ਹੁਣ ਦੇਖੀ ਜਦੋਂ ਆ ਗਿਆ ਉਹਨੇ ਫਿਰ ਕਹਿਣਾ ਭੂਆ ਘੜੀ।
ਘੜੀ।
ਘੜੀ ਕਿੱਥੇ ਆ? ਮੈਂ ਨਹੀਂ ਲੈਂਦੀ, ਅੱਗ ਲੱਗੇ ਘੜੀ।
ਹਾਂ, ਮੈਨੂੰ ਨੀ ਲੋੜ ਘੜੀ ਦੀ।
ਉਹ ਕੀਤੀ ਤਾਂ ਮਾੜੀ ਊ ਤੇਰੇ ਨਾਲ ਮਾਮੇ ਨੇ। ਹੈਂ?
ਦੋ ਸੀ, ਉਹ ਕਹਿੰਦੀ ਤੇਰੇ ਪਿਓ ਦੀ ਵੀ ਸੀ।
ਹਾਂ, ਫਿਰ ਕਿੱਧਰ ਗਈਆਂ ਉਹ? ਦਿੱਤੀਆਂ ਤਾਂ ਹੈ ਨਹੀਂ ਤੈਨੂੰ।
ਕੀ ਪਤਾ ਹੁਣ, ਕਹਿੰਦਾ ਉਹ ਤਾਂ ਆਪ ਕਹੀ ਜਾਂਦਾ।
ਹੈਂ?
ਕਹਿੰਦਾ ਮੈਨੂੰ ਤਾਂ ਪਤਾ ਨਹੀਂ, ਉਹ ਤਾਂ ਆਪ ਕਹੀ ਜਾਂਦਾ, ਕਹਿੰਦਾ ਮੈਨੂੰ ਤਾਂ ਪਤਾ ਨਹੀਂ ਕਿੱਥੇ ਆ।
ਉਹਦਾ ਕਹਿੰਦਾ ਮੈਂ ਫੜਾ ਕੇ ਗਿਆ ਵਾਂ ਤੁਹਾਨੂੰ।
ਹੂੰ ਹੂੰ।
ਹੈਰਾਨੀ ਦੀ ਗੱਲ ਆ, ਉਹ ਘੜੀ ਗਈ ਕਿੱਥੇ ਹੈ ਨਾ?
ਨਾ ਕਰ ਮੈਂ ਤੂੰ ਮੈਨੂੰ।
ਉਹ ਘੜੀ ਪਤਾ ਨਹੀਂ ਗਈ, ਪਤਾ ਨਹੀਂ ਕਿੱਥੇ ਘੜੀ।
ਦਿੱਤੇ ਹੋਣਗੇ ਕਿਸੇ ਨੇ, ਦੇ ਆਇਆ ਉਹ।
ਪਤਾ ਨਹੀਂ, ਤੇਰਾ ਭਾਈ ਲੈ ਕੇ ਹੀ ਨਹੀਂ ਆਇਆ ਤੈਨੂੰ।
ਨਾ, ਭੇਜੀਆਂ ਤਾਂ ਚਰਨਜੀਤ ਨੇ ਆ।
ਅੱਛਾ, ਭਰਜਾਈ ਨੇ ਭੇਜੀਆਂ ਸੀ।
ਹੋਰ।
ਤਾਂ ਹੀ ਨਹੀਂ ਫਿਰ ਮਿਲੀਆਂ ਤੈਨੂੰ।
ਮੈਂ ਜਾਣ ਕੇ ਕਿਹਾ ਮੈਂ ਹੁਣ ਮੈਨੂੰ ਫੋਨ ਲਿਆ ਦੇ। ਮੈਨੂੰ ਕੀ ਕਹਿੰਦਾ? ਆਪਣੀ ਭਰਜਾਈ ਨੂੰ ਕਹਿ।
ਹਾਂ।
ਬਈ ਉਹ ਲੈ ਕੇ ਮੈਨੂੰ ਦੇ ਦੇਵੇ ਤੇ ਮੈਂ ਲਿਆਊਂ। ਮੈਂ ਰਹਿਣ ਦੇ, ਮੈਂ ਨਹੀਂ ਕਹਿੰਦੀ ਗੀ।
ਤੂੰ ਕਹਿ ਹੁਣ ਤਾਂ ਤੈਨੂੰ ਫੋਨ ਲੈ ਕੇ ਭੇਜਿਆ।
ਫੋਨ ਹੁਣ ਭੇਜ ਤਾਂ ਦਿੱਤਾ ਤੈਨੂੰ, ਹੋਰ ਕਿਹੜਾ ਲੈਣਾ?
ਉਹ ਤਾਂ ਮੈਂ ਜਾਣ ਕੇ ਕਿਹਾ ਸੀ ਉਹਨੂੰ।
ਅੱਛਾ, ਟੋਰ ਦੀ ਸੀ।
ਕਹਿੰਦਾ ਆਪਦੀ ਭਰਜਾਈ ਨੂੰ ਕਹਿ।
ਹਾਂ।
ਕਿ ਭਰਜਾਈ ਲੈ ਕੇ ਦੇ ਦੇਵੇ ਮੈਨੂੰ, ਵੀ ਮੈਂ ਲਿਆਊਂ। ਰੱਖ ਆਪਦਾ ਸਾਂਭ ਕੇ, ਮੈਂ ਜੇ ਲਿਆਊਗੀ ਤਾਂ ਉਹ ਆਪ ਹੀ ਲਿਆ ਦੂ ਮੈਨੂੰ।
ਤੇ ਉਹ ਕਹਿੰਦਾ ਘੱਗਰਾ
ਉਹ ਤਾਂ ਕਹਿ ਦੂ ਆਪਦੇ ਭਰਾ ਤੋਂ ਲੈ।
ਓਏ ਉਹ ਹੁਣ ਕਹਿੰਦੀ ਮਾਮੀ ਦਾ ਕਹਿੰਦੀ ਜਾਗੋ ਤੇ ਘੱਗਰਾ ਪਵਾਉਣਾ ਤੇਰੀ ਮੰਮੀ ਤੇ। ਹੈਂ?
ਉਹ ਤਾਂ ਘੱਗਰੇ ਤਾਂ ਪਾਉਣਗੇ, ਘੱਗਰੇ ਤਾਂ ਸਾਰੀਆਂ ਦੇ ਵਿਆਹਾਂ ਨੂੰ ਪਾਏ ਆ ਉਹਨਾਂ ਨੇ।
ਨਹੀਂ, ਤੈਨੂੰ ਵੀ ਕਹਿੰਦੀ ਐ, ਤੇਰੇ ਵੀ ਪਵਾਉਣਾ।
ਤੇ ਮੈਂ ਕਾਹ ਨੂੰ ਪਾਉਣਾ?
ਉਹਦਾ ਕਹਿੰਦੀ ਘੱਗਰਾ ਪਵਾ ਕੇ ਗੇੜਾ ਦਵਾਉਣਾ ਭੈਣ ਦਾ ਕਹਿੰਦੀ।
ਨਹੀਂ, ਮੈਂ ਕਾਸ ਨੂੰ ਪਾਉਣਾ?
ਲੈ, ਕੀ ਫੁਲਕਾਰੀ ਵੀ ਲੈਣੀ ਐ ਕਹਿੰਦੀ, ਐ ਬਹੂ ਬਣਾਉਣਾ ਵਾ ਤੇਰੀ ਮੰਮੀ ਨੂੰ।
ਹਾਂ।
ਹਾਂ, ਹੋਰ?
ਫੁਲਕਾਰੀ।
ਕਹਿੰਦੀ ਤੁਸੀਂ ਤਾਂ ਤਿਆਰ ਹੋਈ ਨਹੀਂ ਦੇਖੀ ਉਦੋਂ, ਜਦੋਂ ਵਿਆਹ ਕੇ ਲੈ ਕੇ ਆਏ ਸੀਗੇ। ਕਹਿੰਦੀ ਹੁਣ ਦੇਖਾਂਗੇ ਵੀ ਮੇਰੀ ਭਰਜਾਈ ਕਿਵੇਂ ਲੱਗਦੀ ਆ ਘੱਗਰਾ ਘੁੱਗਰਾ ਪਵਾ ਕੇ ਪੁਰਾਣੇ ਸਟਾਈਲ ਵਾਲਾ।
ਪੁੱਛ ਨਾ ਤੂੰ ਕਹਿ ਘੱਗਰਾ ਹੈਗਾ ਤੇਰੇ ਕੋਲ ਬੇਬੇ ਵਾਲਾ?
ਉਹ ਮੰਮੀ, ਤੇਰੇ ਕੋਲੇ ਸੱਚ ਤੇਰਾ ਜਿਹੜਾ ਤੂੰ ਸੂਟ ਵਿਆਹ ਵੇਲੇ ਪਾਇਆ ਸੀਗਾ, ਉਹ ਹੈਗਾ ਤੇਰਾ?
ਹਾਂ।
ਜਿਹੜਾ ਤੂੰ ਜਿਹਦੇ ਚ ਆਨੰਦ ਲਏ ਸੀਗੇ।
ਚਾਦਰੇ।
ਉਹ ਕਿੱਥੇ ਆ ਤੇਰਾ ਜਿਹੜਾ ਸੂਟ ਪਾਇਆ ਸੀ ਵਿਆਹ ਨੂੰ?
ਨਾ, ਉਹ ਹੁਣ ਤੇ ਪਾ ਪਿਆ ਰਹਿਣਾ ਸੀ, ਪਾੜ ਤਾ ਘਸਾ ਕੇ।
ਦਾ ਉਹ ਯਾਦਾਂ ਤਾਂ ਰੱਖੀ ਦੀਆਂ ਹੁੰਦੀਆਂ।
ਨਾ, ਨਾ, ਨਾ।
ਆ ਤੇਰੀ ਵੀਡੀਓ ਖੜ ਗਈ, ਆ ਵੀਡੀਓ ਖੜ ਗਈ ਤੇਰੀ।
ਕਿੱਥੋਂ ਕਰਾਂ?
ਉਹ ਵੀਡੀਓ ਖੜ ਗਈ।
ਹੱਥ ਮਾਰ ਲਾਲ।
ਮੈਂ ਕਿੱਥੋਂ ਕਰਾਂ ਇਹਨੂੰ?
ਲੈ, ਉਹ ਫੋਨ ਲਾਲ ਬਟਨ ਤੋਂ ਕੱਟ ਦੇ। ਉਹ ਲਾਲ ਬਟਨ ਤੋਂ ਕੱਟ ਦੇ, ਮੈਂ ਦੁਬਾਰਾ ਤੋਂ ਲਾਉਣਾ।
ਲਾਲ ਬਟਨ ਹੀ ਹੈ ਨਹੀਂ।
ਲੈ।
ਬਟਨ ਕਿੱਧਰ ਭੱਜ ਗਿਆ? ਲਾਲ ਬਟਨ ਕਿੱਥੇ ਭੱਜ ਗਿਆ?
ਤੂੰ ਕੱਟ ਦੇ, ਉਹਨਾਂ ਨੇ ਸਾਰੀ ਸਾਇਲੈਂਟ ਤੇ ਲਾ ਦੇਣਾ।
ਓਏ ਹੈਗਾ ਲਾਲ ਬਟਨ, ਡੈਡੀ ਨੂੰ ਦਿਖਾ।
ਡੈਡੀ ਨੇ ਚੱਲ ਆ ਕੇ ਮਾਰਨਾ।
ਡੈਡੀ ਕੋਲ ਹੀ ਆ।
ਬੇ ਡੈਡੀ ਤੋਂ ਹੀ ਹੱਥ ਵੱਜ ਗਿਆ।
ਨਹੀਂ ਨਹੀਂ, ਮੈਂ ਤਾਂ ਵੜਿਆ ਹੀ ਨਹੀਂ।
ਕੱਟ ਕੇ ਲਾਉਣਾ। ਕਹਿੰਦੀ ਕਿੱਥੇ ਆ ਲਾਲ ਬਟਨ?
ਏਦਾਂ ਨਹੀਂ ਹੁੰਦਾ ਵੀਰੇ, ਐਪਲ ਖਾ ਲਏ, ਮੈਂ ਅੰਗੂਰ ਖਾ ਲਏ, ਕਿੰਨੇ ਸੀਗੇ।
ਥੋੜੇ ਜਿਹੇ ਤਾਂ ਹੋਰ ਖਾ ਲੈਣੇ ਸੀ, ਚੱਕਣਾ ਨਹੀਂ ਗਿਆ ਹੁਣ।
ਚੱਲ ਕੋਈ ਨਾ।
ਹਾਂ ਡੈਡੀ, ਸਤਿ ਸ੍ਰੀ ਅਕਾਲ।
ਹਾਂ, ਸਤਿ ਸ੍ਰੀ ਅਕਾਲ।
ਫੋਨ ਕੱਟੀ ਜਾਂਦੇ ਹੋ।
ਨਹੀਂ, ਮੈਂ ਤਾਂ ਕੋਈ ਨਹੀਂ ਕੱਟਿਆ।
ਉਹ ਹਰਾ ਥੋੜੋ ਦੱਬਣਾ ਸੀ।
ਨਹੀਂ ਨਹੀਂ, ਜਦੋਂ ਫੋਨ
ਚੱਲ ਕੋਈ ਨਾ, ਚੱਲ ਹੋਰ ਸੁਣਾਓ, ਠੀਕ ਆ?
ਹੋਰ ਵਧੀਆ, ਤੁਸੀਂ ਦੱਸੋ।
ਹਾਂ।
ਹੋਰ ਆਹ ਗੱਲ ਕਰ ਲਓ।
ਕਿੱਦਾਂ ਡੈਡੀ? ਠੀਕ ਆ?
ਹਾਂ, ਹੋਰ ਕੀ ਹਾਲ ਆ? ਹਾਂ, ਠੀਕ ਆ, ਠੀਕ ਆ।
ਠੀਕ ਆ, ਬਸ ਵਧੀਆ। ਹੋਰ?
ਹਾਂ, ਠੀਕ ਆ ਪੁੱਤ।
ਸੁੱਤੀ ਪਈ ਸੀ ਉਦੋਂ ਮੈਂ, ਜਦੋਂ ਤੁਸੀਂ ਫੋਨ ਲਾਇਆ ਸੀ। ਹਾਂਜੀ, ਹੌਲੀ ਹੌਲੀ ਰਿਕਵਰ ਹੁੰਦਾ।
ਹਾਂ, ਬਸ ਠੀਕ ਆ, ਠੀਕ ਆ।
ਹੋਰ? ਠੀਕ ਆ। ਆ ਲੈ।
ਹੋਰ ਬੇਟੇ?
ਠੀਕ ਆ ਡੈਡੀ, ਬਸ ਵਧੀਆ, ਦਵਾਈ ਲੈਣੀ ਆ।
ਤਾਰੇ ਹੁਣੀ?
ਥੱਲੇ ਆ।
ਤਾਰੇ ਹੁਣੀ ਤਾਂ ਥੱਲੇ ਆ।
ਅੱਛਾ।
ਹੋਰ?
ਫੇਰ ਤਾਂ ਆ ਗਏ?
ਅਸੀਂ ਤਾਂ, ਹਾਂ, ਹਾਂ।
ਚਲੋ। ਠੀਕ ਹੈ, ਠੀਕ ਹੈ।
ਹੋਰ?
ਠੀਕ।
ਚਲੋ ਪੈ ਜਾਓ ਫਿਰ, ਟਾਈਮ ਤੁਹਾਡੇ ਵੀ ਵਾਹਵਾ ਹੋ ਗਿਆ ਹੁਣ।
ਚੱਲ ਕੋਈ ਗੱਲ ਨਹੀਂ ਬੇਟੇ।
ਕੱਲ ਠੀਕ ਆ, ਕੱਲ ਨੂੰ ਕਰ ਦੇ ਡੈਡੀ ਫਿਰ। ਓਕੇ, ਚੰਗਾ, ਸਤਿ ਸ੍ਰੀ ਅਕਾਲ। Okay daddy. ਚੰਗਾ ਮੰਮੀ।
ਹਾਂ।
ਓਕੇ, ਸਤਿ ਸ੍ਰੀ ਅਕਾਲ। ਚੰਗਾ ਫਿਰ। ਆਹੋ, ਕੱਲ ਨੂੰ ਕਰਦੇ ਆ। ਓਕੇ।
ਕੱਲ ਨੂੰ ਕਦੋਂ ਫਿਰ ਅਸੀਂ ਆ ਜਾਣਾ ਕੱਲ ਨੂੰ ਸ਼ਿਕਾਰ ਤੇ।
ਅੱਛਾ, ਠੀਕ ਆ, ਜਾਇਓ। ਆਹੋ, ਓਕੇ, ਆ ਕੇ ਕਰ ਲਿਓ ਕੋਈ ਨਾ। ਸਤਿ ਸ੍ਰੀ ਅਕਾਲ, ਓਕੇ।
ਚੰਗਾ।
ਓਕੇ।
Oh my God, कितनी गर्मी है, कितनी गर्मी है तारा, तुझे गर्मी लग रही है? ਗਰਮੀ ਲੱਗਦੀ ਹੈ? ਮਾਮਾ। ਹਾਂ, ਦੱਸ, ਤੈਨੂੰ ਗਰਮੀ ਲੱਗਦੀ ਹੈ? ਹਾਂ। ਗਰਮੀ? ਹਾਂ। ਕਿ ਠੰਡ ਲੱਗਦੀ ਹੈ? ਗਰਮੀ लग रही है। हाँ। तो पीछे को हो के बैठो ना, पीछे को हो के बैठो।
ਉਹ ਦੇਖੋ ਫੁੱਲ ਕਿੰਨੇ ਸੋਹਣੇ ਲੱਗੇ ਆ। ਤਾਰਿਆ, ਉਹ ਤਾਰੇ, ਉਹ ਫੁੱਲ ਦੇਖ ਕਿੰਨੇ ਸੋਹਣੇ ਲੱਗੇ ਆ ਉਹਨੂੰ।
ਹਾਂ।
ਉਹਨੂੰ ਵੀ ਕਿੰਨੇ ਸੋਹਣੇ ਲੱਗੇ ਆ ਉਹਦੇ ਨੀਲੇ ਨੀਲੇ ਓਏ।
ਜਾਮਣ। ਖਾਈਏ?
ਉਹਨੂੰ ਥੋੜੋ ਖਾ ਸਕਦੇ ਆ ਆਪਾਂ।
ਹਾਂ।
ਇਹ ਨਹੀਂ ਖਾਣ ਵਾਲੇ ਥੋੜੋ ਆ ਇਹ।
ਹਾਂ।
ਇਹ ਤਾਂ ਸ਼ੋਅ ਵਾਲੇ। ਬਸ ਪੈ ਜਾ ਹੁਣ।
ਠੀਕ ਆ, ਮੈਂ ਪੈ ਜਾਣਾ।
ਪੈ ਜਾ, ਪੈ ਜਾ। ਹੈਂ?
ਉੱਥੇ ਤੋੜ ਕੇ ਫਰੂਟ ਖਾਈਏ।
ਕਿੱਥੋਂ ਤੋੜ ਕੇ ਫਰੂਟ ਖਾਈਏ ਓਏ?
ਉੱਥੇ ਫਰੂਟ ਖਾਈਏ ਤੋੜ ਕੇ।
ਉਹ ਹਜੇ ਤਾਂ ਨਿੱਕੇ ਨਿੱਕੇ ਆ ਫਰੂਟ, ਹਜੇ ਤਾਂ ਲੱਗਣਗੇ ਉਹ।
ਹਾਂ।
ਵੱਡੇ ਹੋਣਗੇ ਉਦੋਂ ਖਾਵਾਂਗੇ ਆਪਾਂ। ਸੇਬ, ਸਿਓ, ਆਹ ਰੇ ਸਿਓ ਲੱਗੇ ਵੇ ਆ, ਛੋਟੇ ਛੋਟੇ ਆ।
ਹਾਂ।
ਛੋਟੇ ਆ ਹਜੇ।
ਛੋਟੇ ਹੈਗੇ ਆ।
ਹਾਂ, ਜਦੋਂ ਵੱਡੇ ਹੋ ਗਏ ਨਾ, ਉਦੋਂ ਖਾਵਾਂਗੇ ਆਪਾਂ।
ਹਾਂ। ਕਿਹਦੇ ਨਾਲ?
ਨੂਨ ਨਾਲ।
ਨੂਨ ਨਾਲ।
ਕੱਟ ਕੇ ਨੂਨ ਲਾ ਕੇ।